ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਣ ਦਾ ਮਾਮਲਾ। Nabha Nagar Council ਦੀ ਪ੍ਰਧਾਨ ਦੇ ਪਤੀ ਖਿਲਾਫ ਚੋਰੀ ਦਾ ਮਾਮਲਾ ਦਰਜ। ਨਗਰ ਕੌਂਸਲ ਦੇ ਕਾਰਜ ਸਾਧਕ ਦੀ ਕੋਠੀ 'ਚ ਦੱਬੇ ਹੋਏ ਸਨ ਟਰਾਲੀਆਂ ਦੇ ਪਾਰਟਸ। ਬੀਤੇ ਸਮੇਂ ਦੌਰਾਨ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋ ਗਈਆਂ ਸਨ। ਟਰਾਲੀ ਚੋਰੀ ਮਾਮਲੇ ਸੰਬੰਧੀ Nabha Nagar Council ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਚੋਰੀ ਦਾ ਮਾਮਲਾ ਕਿਸਾਨਾਂ ਵੱਲੋਂ ਦਰਜ ਕਰਵਾਇਆ ਗਿਆ। ਹੁਣ ਇਸ ਦੀ ਜਾਂਚ ਸੀਆਈਏ ਸਟਾਫ ਪਟਿਆਲਾ ਪੁਲਿਸ ਕਰ ਰਹੀ ਹੈ। ਕਿਸਾਨਾਂ ਵੱਲੋਂ ਆਰੋਪ ਲਗਾਏ ਗਏ ਸੀ ਕਿ ਟਰਾਲੀ ਦੇ ਕੁਝ ਪਾਰਟਸ Nabha Nagar Council ਦੇ ਕਾਰਜ ਸਾਧਕ ਦੀ ਕੋਠੀ ਦੇ ਅੰਦਰ ਦੱਬੇ ਹੋਏ ਨੇ ਅਤੇ ਪੁਲਿਸ ਵੱਲੋਂ ਅੱਜ ਜਦੋਂ ਜੇਸੀਬੀ ਮਸ਼ੀਨ ਨਾਲ ਖੁਦਾਈ ਕਰਵਾਈ ਗਈ ਤੇ ਟਰਾਲੀਆਂ ਦੇ ਕੁਝ ਪਾਰਟਸ ਉੱਥੋਂ ਬਰਾਮਦ ਕੀਤੇ ਗਏ ਅਤੇ ਖੁਦਾਈ ਅਜੇ ਵੀ ਜਾਰੀ ਹੈ। ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਦੇਖੋ, ਨਗਰ ਕੌਂਸਲ ਦਾ ਦਫ਼ਤਰ ਤੇ ਈਓ ਸਾਹਿਬ ਦੀ ਕੋਠੀ ਹੈ ਇਹ, ਨਾਭਾ ਦੇ। ਜਿਹੜਾ ਇਹ ਪਟਾਈ ਦਾ ਕੰਮ ਸ਼ੁਰੂ ਹੋਇਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੱਪੂ ਪੰਕਜ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ ਹਿੱਸੇ, ਲਿਫਟ ਵਾਲੇ ਅ, ਪੰਪ ਤੇ ਉਹਨਾਂ ਦੇ ਪਾਈਪ ਡਈਆਂ ਡੂਈਆਂ ਬਰਾਮਦ ਹੋਈਆਂ ਨੇ। ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਉਰੇ ਹੋ ਸਕਦਾ, ਕਿਉਂਕਿ ਮੌਕੇ ਦੀ ਪ੍ਰਧਾਨ ਇਹਦੇ ਘਰ ਵਾਲੀ ਸੁਜਾਤਾ ਚਾਵਲਾ, ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਬਕਸੇ ਸੀ ਉਹ ਵੱਢ ਵੁੱਢ ਕੇ ਵੇਚ-ਵੂਚ ਤੇ ਕਿਤੇ ਉਰਾਂ ਪਰਾਂ ਕਰ ਕੀਤੇ ਆ, ਤਾਂ ਜਿਹੜਾ ਸਮਾਨ ਬਚਦਾ ਸੀ, ਜਿਵੇਂ ਆ ਐਂਗਲ ਮਿਲੇ ਆ ਟਰਾਲੀਆਂ ਦੇ ਵਿੱਢ ਵਾਲੇ, ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਹੈ, ਵਿੱਢ ਹੋ ਗਏ, ਅ, ਟਰਾਲੀਆਂ ਦੇ ਡਾਲੇ ਹੋ ਗਏ ਜਾਂ ਕੋਈ ਅ, ਮਤਲਬ ਗੈਸ ਸਿਲੰਡਰ ਐਰਾ ਵਗੈਰਾ, ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ, ਜਾਣੀ ਉਹ ਉਰੇ ਰਾਤ ਨੂੰ ਦੱਬਿਆ ਗਿਆ। ਸਾਡੀ ਇਹ ਸ਼ੱਕ ਤੀ, ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੋਂ ਕਿੰਨਾ ਸਮਾਨ ਬਰਾਮਦ ਹੁੰਦਾ, ਕਿ ਇੱਕ ਸਰਕਾਰੀ ਅਦਾਰੇ ਦੇ ਵਿੱਚ ਚੋਰੀ ਵਾਲਾ ਸਮਾਨ ਦੱਬਣਾ, ਇਹ ਇੱਥੋਂ ਦੇ ਜ਼ਿੰਮੇਵਾਰ ਅ, ਸੁਜਾਤਾ ਚਾਵਲਾ ਦੇ ਘਰ ਵਾਲਾ ਮੌਕੇ ਦੀ ਪ੍ਰਧਾਨ ਦੇ, ਤਾਂ ਫਿਰ ਅਸੀਂ ਆਸ ਕੀ ਤੋਂ ਕਰਾਂਗੇ ਕਿ ਅਸੀਂ ਲੋਕਾਂ ਦੇ ਜ਼ਿੰਮੇਵਾਰ ਜਿਹੜੇ ਲੋਕਾਂ ਨੂੰ ਬਣਾਉਂਦੇ ਨੇ, ਐਮਸੀ ਚੁਣਦੇ ਨੇ, ਪ੍ਰਧਾਨ ਚੁਣਦੇ ਨੇ, ਕਿ ਸ਼ਹਿਰ ਦੇ ਭਲੇ ਵਾਸਤੇ, ਲੋਕਾਂ ਦੇ ਭਲੇ ਵਾਸਤੇ ਚੁਣਦੇ ਨੇ ਕਿ ਵਿਕਾਸ ਹੋਵੇ, ਸਰਕਾਰ ਤੋਂ ਚੰਗੀ ਲੋਕਾਂ ਨੂੰ ਆਸ ਹੋਵੇ। ਪਰ ਜੇ ਇਹੋ ਜਿਹੇ ਚੋਰ ਗੁੰਡੇ ਅਨਸਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਹਤਬਰ ਬਣਾਤੇ, ਜਿਹੜੇ ਸਰਕਾਰੀ ਅਦਾਰਿਆਂ ਨੂੰ ਨਹੀਂ ਬਖਸ਼ ਰਹੇ, ਉੱਥੇ ਚੋਰੀਆਂ ਕਰਕੇ ਸਮਾਨ ਦੱਬਦੇ ਆ, ਤਾਂ ਸਾਨੂੰ ਆਸ ਕੀ ਹੋ ਸਕਦਾ? ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ, ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਹੈ। ਸਾਡੀਆਂ ਲਗਭਗ ਉੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ, ਜਿਹੜੀਆਂ ਦੋ ਤਿੰਨ ਟਰਾਲੀਆਂ ਦਾ ਸਮਾਨ ਇੱਥੋਂ ਬਰਾਮਦ ਹੋਇਆ ਇਹਦੀ ਵਰਕਸ਼ਾਪ ਦੇ ਵਿੱਚੋਂ, ਤੇ ਉਹਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ, ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਾਰਸ ਛੱਡੀ ਜਾਂਦੀ ਹੈ। ਹਲੇ ਹੋਰ ਟਰਾਲੀਆਂ ਵੀ ਸਾਨੂੰ ਆਸ ਹੈ ਕਿ ਨਾਭੇ ਦੇ ਵਿੱਚ ਕਿਤੇ ਉਰਾਂ ਪਰਾਂ ਕੀਤੀ।
ਹਾਂਜੀ, ਹੈ ਤਾਂ ਸਹੀ ਨੇ ਪਾਰਟ ਜੀ, ਟਰਾਲੀਆਂ ਦੇ ਪਾਰਟਸ ਨੇ।
ਹਾਂਜੀ ਹਾਂਜੀ।
ਹਾਂਜੀ ਹਾਂ।
ਇਹ ਕੀ ਲੱਗਦਾ ਕਿਹਨੇ ਦੱਬਿਆ? ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਸੀਂ ਇੱਥੇ ਜਿਹੜਾ ਹੈਗਾ ਕਾਰਜਕਾਲ ਸੰਭਾਲਿਆ ਹੋਇਆ ਕੋਠੀ ਦਾ।
ਨਹੀਂ ਸਰ, ਮੈਂ ਤਾਂ ਉਰੇ ਕਦੇ ਵੜਿਆ ਹੀ ਨਹੀਂ ਜੀ ਕੋਠੀ ਦੇ ਵਿੱਚ। ਮੈਂ ਤਾਂ ਕਿਤੇ ਇੱਕਾ ਦੁੱਕਾ ਟਾਈਮ ਆਇਆ ਹੋਊਗਾ, ਮੈਂ ਕਦੇ ਉਰੇ ਰਿਹਾ ਨਹੀਂ।
ਹੂੰ
ਹਾਂਜੀ ਹਾਂ, ਇਹ ਕੋਠੀ ਦੇ ਵਿੱਚ ਮੈਂ ਕਦੇ ਵੜਿਆ ਨਹੀਂ ਜੀ।
ਹੂੰ ਅੱਛਾ, ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ?
ਹਾਂਜੀ।
ਜਿਹੜੇ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇੰਨਾ।
ਨਹੀਂ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ, ਕਿਉਂਕਿ ਮੈਂ ਤਾਂ ਉਰੇ ਰਿਹਾ ਹੀ ਨਹੀਂ ਜੀ।
ਹੂੰ ਇੱਥੇ ਕੌਣ ਰਹਿੰਦਾ ਸੀ? ਇੱਥੇ ਜ਼ਿੰਮੇਵਾਰੀ ਕਿਹਦੀ ਸੀ ਫਿਰ?
ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਹੈ,
ਹੂੰ
ਆਮ ਤੌਰ ਤੇ ਉਰੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਅ, ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ, ਉਹਨਾਂ ਨੂੰ ਪੰਕਜ ਪੱਪੂ ਜੀ, ਅ, ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ, ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ। ਹਾਂਜੀ ਹਾਂਜੀ।
ਨਹੀਂ, ਕੋਠੀ ਤੁਹਾਡੇ ਨਾਮ ਹੈ, ਤੁਸੀਂ ਰਹਿੰਦੇ ਨਹੀਂ ਸੀ ਉਰੇ?
ਨਹੀਂ, ਮੈਂ ਨਹੀਂ ਰਹਿੰਦਾ ਸੀ ਜੀ ਉਰੇ।
ਤੇ ਉਹ ਫਿਰ ਕਿਸ ਉਹਦੇ ਤੇ ਹੋਣ ਦੇ ਮੁਤਾ ਉਰੇ ਰਹਿੰਦੇ ਸੀ? ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਹਰ ਟਾਈਮ?
ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ।
ਅੱਛਾ।
ਹਾਂਜੀ।
ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਉਹਦਾ ਤਾਂ ਨਹੀਂ, ਐਮਸੀ ਵਗੈਰਾ ਜਾਂ ਕੋਈ ਹੋਰ?
ਨਹੀਂ ਨਹੀਂ ਜੀ, ਨਹੀਂ, ਉਹਨਾਂ ਕੋਲੇ ਨਹੀਂ।
ਅੱਛਾ, ਫਿਰ ਤੁਹਾਨੂੰ ਕੀ ਲੱਗਦਾ ਹੈ, ਕੋਠੀ ਤੁਹਾਡੇ ਨਾਮ ਹੈ, ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨ ਇਹ?
ਇਹ ਹੁਣ ਮੈਂ ਤਾਂ ਜੀ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਨੇ ਦੱਬਿਆ ਜੀ।
ਇਹ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਮੁਕੱਦਮੇ ਦੀ, ਉਹ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸੀ ਸਟਾਫ ਵੱਲੋਂ। ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋ ਸਕਦਾ ਟਰਾਲੀਆਂ ਦਾ। ਉਹ ਤੁਹਾਡੇ ਸਾਹਮਣੇ ਅਸੀਂ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕ- ਕਰਾ ਰਹੇ ਹਾਂ ਜੇਸੀਬੀ ਨਾਲ। ਜੋ ਜੋ ਮਿਲਦਾ ਦੇਖਦੇ ਹਾਂ ਆਪਾਂ।
ਕੀ ਕੀ ਸਮਾਨ ਮਿਲਿਆ ਹੁਣ ਤੱਕ ਜੀ?
ਹੁਣ ਤਾਂ ਸਿਰਫ ਪੱਤੀਆਂ ਨੇ ਜੀ, ਅਜੇ ਤਾਂ ਪੱਤੀਆਂ ਮਿਲੀਆਂ ਨੇ ਤੁਹਾਡੇ ਸਾਹਮਣੇ ਹੀ ਹੈ।
ਇਹ ਟਰਾਲੀ ਦੇ ਨੇ ਜਾਂ ਹੋਰ ਕਿਸੇ ਚੀਜ਼?
ਆਹ ਟਰਾਲੀ ਦੀਆਂ ਹੋ ਸਕਦੀਆਂ ਨੇ, ਦੇਖ ਬਾਕੀ ਚੈੱਕ ਕਰਦੇ ਹਾਂ ਸਾਰਾ ਚੰਗੀ ਤਰ੍ਹਾਂ।
ਨਾਭਾ ਤੋਂ ਅਮਰਜੀਤ ਸਿੰਘ ਦੀ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.